ਆਵਾਜ਼ ਸੁਣ ਕੇ ਮੈਨੂੰ ਡਰ ਲੱਗਦਾ ਹੈ। ਪਰਮੇਸ਼ਰ ਕਹਿੰਦਾ, ਕਿਉਂ ਡਰ ਲੱਗਦਾ ਹੈ ਤੈਨੂੰ? ਪਹਿਲੇ ਤਾਂ ਤੂੰ ਕਦੀ ਡਰਿਆ ਨਹੀਂ, ਹੁਣ ਕਿਉਂ ਡਰਦਾ ਹੈ? ਕਹਿੰਦਾ, ਪ੍ਰਭੂ ਜੀ, ਡਰ ਇਸ ਲਈ ਲੱਗਦਾ ਹੈ, ਜਿਹੜੀ ਤੂੰ ਦਿੱਤੀ ਸੀ ਨਾ, ਜਿਹੜੀ ਤੂੰ ਦਿੱਤੀ ਸੀ, ਇਹਨੇ ਫਲ ਖਾਣ ਵੱਲੋਂ ਕਿਹਾ, ਮੈਂ ਫਲ ਖਾਧਾ ਹੈ ਤੇ ਮੈਂ ਹੁਣ ਨੰਗਾ ਵਾਂ ਤੇ ਮੈਂ ਹੁਣ ਤੇਰੇ ਸਾਹਮਣੇ ਖੜਾ ਹੋ ਸਕਦਾ ਹੀ ਨਹੀਂ। ਬਸ ਇਹੀ ਇਨਸਾਨ ਦੀ ਗਲਤੀ ਹੈ, ਆਪਣੀ ਨਹੀਂ ਮੰਨਣੀ, ਆਪਣੀ ਮੰਨਣੀ ਨਹੀਂ, ਬਸ ਆਪਣੀ ਵੀ ਦੂਜੇ ਤੇ ਸੁੱਟ ਦੇਣੀ। ਰਾਜਾ ਜੇਲ੍ਹ ਦੇ ਅੰਦਰ ਗਿਆ ਭੇਸ ਬਦਲ ਕੇ। ਉਹਨੇ ਅੱਜ ਦੇਖਣਾ ਹੈ ਰਾਜੇ ਨੇ ਕਿ ਮੈਂ ਉਸ ਕੈਦੀ ਨੂੰ ਛੱਡਣਾ ਹੈ ਜਿਹੜਾ ਕੈਦੀ ਆਪਣੇ ਗੁਨਾਹ ਮੰਨ ਲਏ। ਜਦੋਂ ਭੇਸ ਬਦਲ ਕੇ